ਕਿਉਂਕਿ ਸਵਾਰੀਆਂ ਸ਼ਾਇਦ ਪ੍ਰਾਈਵੇਟ ਬੱਸਾਂ 'ਚ ਬਿਠਾਉਣੀਆਂ ਸੀਗੀਆਂ, ਪ੍ਰਾਈਵੇਟ ਬੱਸ ਖੜੀ ਹੋਈ ਹੈ, ਇੱਕ ਹੋਰ ਬੱਸ ਨਿਕਲ ਗਈ। ਸਰਕਾਰੀ ਬੱਸ ਤੁਸੀਂ ਦੇਖ ਸਕਦੇ ਹੋ ਕਿ ਬੈਕ ਟੂ ਬੈਕ ਤੀਸਰੀ ਬੱਸ ਬਿਨਾਂ ਬੱਚਿਆਂ ਨੂੰ ਬਿਠਾਏ, ਬਿਨਾਂ ਲੋਕਾਂ ਨੂੰ ਬਿਠਾਏ ਐਂ ਹੀ ਜਾ ਰਹੀ ਹੈ। ਚਾਰ ਬੱਸਾਂ ਆਈਆਂ, ਇੱਕ ਰੁਕੀ ਜਿਹੜੀ ਬਹੁਤ ਜ਼ਿਆਦਾ ਭਰੀ ਹੋਈ ਸੀਗੀ, ਤਿੰਨ ਜਿਹੜੇ ਖਾਲੀ ਸੀਗੀਆਂ ਐਂ ਹੀ ਭਜਾ ਕੇ ਲੈ ਗਏ। ਇਹ ਪੰਜਵੀਂ ਬੈਕ ਟੂ ਬੈਕ ਸਰਕਾਰੀ ਬੱਸ ਹੈ, ਕਿਉਂਕਿ ਪ੍ਰਾਈਵੇਟ ਖੜੀ ਹੋਈ ਤਾਂ ਆਹ ਬੱਸ ਭਜਾ ਕੇ ਲੈ ਗਏ, ਤੇ ਬੱਸ ਭਜਾ ਕੇ ਲੈ ਗਏ, ਤੁਹਾਨੂੰ ਬਿਠਾਇਆ ਨਹੀਂ, ਐਂ ਭੱਜ ਰਹੀਆਂ ਨੇ। ਛੇਵੀਂ ਬੱਸ ਲਾ
ਬਹੁਤ ਬੁਰਾ ਲੱਗ ਰਿਹਾ ਹੈ ਕਿ ਇੱਥੇ ਰੋਜ਼ਾਨਾ ਇਹੀ ਹਾਲ ਹੁੰਦਾ ਹੈ ਕਿਉਂਕਿ ਰਸ਼ ਜ਼ਿਆਦਾ ਹੁੰਦਾ ਹੈ। ਇਸ ਕਰਕੇ ਜਿਹੜੀਆਂ ਇਹ ਜਿਹੜੇ ਸਰਕਾਰੀ ਬੱਸਾਂ ਵਾਲੇ ਡਰਾਈਵਰ, ਕੰਡਕਟਰ ਧੱਕਾਸ਼ਾਹੀ ਕਰਦੇ ਨੇ ਤੇ ਆਪਣੇ ਸਟਾਪ ਤੇ ਰੁਕਦੇ ਨਹੀਂ ਹੈਗੇ, ਬਲਕਿ kartarpur ਇੱਕ ਮੇਜਰ ਸਟਾਪ ਹੈਗਾ।
ਤੇ ਰੋਡਵੇਜ਼ ਨੇ ਬਾਈਪਾਸ ਕੀਤਾ, ਬਿਨਾਂ ਸਵਾਰੀਆਂ ਨੂੰ ਬਿਠਾਏ ਬਿਲਕੁਲ ਅੱਗੇ ਲੰਘ ਰਹੇ ਨੇ। ਜਿੱਥੇ ਸਵਾਰੀਆਂ ਖੜੀਆਂ, ਜਿੱਥੇ ਲੋਕ ਖੜੇ ਆ, ਉੱਥੇ ਬੱਸ ਨਹੀਂ ਰੋਕਣਗੇ। ਜੇ ਰੁਕੀ ਹੈ ਤਾਂ ਪ੍ਰਾਈਵੇਟ ਬੱਸ ਰੁਕੀ ਹੈ। ਕੁੜੀਆਂ ਭੱਜ ਕੇ ਚੜ ਰਹੀਆਂ, ਜੇ ਤੁਸੀਂ ਜ਼ੂਮ ਕਰਕੇ ਦਿਖਾ ਪਾਓ ਤੇ ਕੁੜੀਆਂ ਭੱਜ ਕੇ ਉਸ ਬੱਸ ਦੇ ਵਿੱਚ ਚੜ ਰਹੀਆਂ, ਕਿਉਂਕਿ ਬੱਸ ਵਾਲੇ ਨੇ ਉੱਥੇ ਬੱਸ ਨਹੀਂ ਰੋਕੀ ਜਿੱਥੇ ਲੋਕ ਖੜੇ ਆ।
ਮੈਂ ਤਾਂ ਖੁਦ ਇੱਕ ਇੰਡੀਅਨ ਹੋ ਕੇ ਕਹਿ ਰਹੀ ਕਿ ਮੈਂ ਮੇਰੀ ਫਾਈਲ ਲੱਗੀ, ਮੇਰਾ ਵੀਜ਼ਾ ਆਵੇ, ਮੈਂ ਕਦੀ ਇੰਡੀਆ ਨਹੀਂ ਆਣਾ। ਮਤਲਬ ਮੇਰੀ ਇਦਾਂ ਦੀ ਥੋਟ ਹੋ ਚੁੱਕੀ ਕਿ ਇੰਡੀਆ 'ਚ ਕੁਝ ਨਹੀਂ ਹੈਗਾ, ਫਿਊਚਰ ਨਹੀਂ ਹੈਗਾ, ਲਾਈਫ ਸਪੋਇਲ ਹੈ।
ਆ ਪ੍ਰਾਈਵੇਟ ਤੁਹਾਡੇ ਸਾਹਮਣੇ ਖੜੀ, ਤਾਂ ਸਰਕਾਰੀ ਬੱਸ ਤੋਂ ਇੰਨੀ ਦੂਰ ਖਿਲਾਰ।
ਬਿਲਕੁਲ ਜੀ, ਰੋਜ਼ ਦੀ ਰੁਟੀਨ ਇਹ, ਜਾਂ ਪਿੱਛੇ ਖਿਲਾਰ ਲੈਂਦੇ ਨੇ ਜਾਂ ਬਹੁਤ ਅੱਗੇ ਲੈ ਜਾਂਦੇ ਨੇ।
ਅੱਜ ਦੇਖੋ ਸਰਕਾਰੀ ਬੱਸ ਆਈ ਤੇ ਇਹ ਭਜਾ ਕੇ ਲੈ ਗਏ। ਸਰਕਾਰੀ ਬੱਸ ਆਈ, ਤੁਹਾ- ਤੁਹਾਨੂੰ ਬਿਠਾਇਆ ਨਹੀਂ, ਦੇਖੋ ਬੱਸ ਭਜਾ ਕੇ ਲੈ ਗਏ।
ਏਦਾਂ ਹੀ ਹੁੰਦਾ ਹਰ ਰੋਜ਼, ਜਾਣਾ ਤਾਂ ਪੈਂਦਾ ਹੀ ਆ, ਘਰ ਦੀ ਮਜਬੂਰੀ, ਕਿਤੇ ਨਾ ਕਿਤੇ ਜਾਣਾ ਪੈਂਦਾ ਆ।
ਤਾਂ ਬੋਸ ਵੀ ਤੁਹਾਨੂੰ ਕਹਿੰਦਾ ਹੋਣਾ ਕਿ ਰੋਜ਼ ਇੱਕੋ ਹੀ ਬਹਾਨਾ ਲਾ।
ਐਕਚੁਅਲ 'ਚ ਲੇਟ ਰਹਿੰਦੇ, ਉਹਨਾਂ ਜਿੰਨਾ ਅਸੀਂ ਫਾਈਨ ਡਿਡਕਟ ਹੁੰਦਾ ਹੈ, ਉਹਨਾਂ ਅਸੀਂ ਰੋਜ਼ ਪੇ ਵੀ ਕਰਕੇ ਜਾ ਰਹੇ ਹਾਂ ਪ੍ਰਾਈਵੇਟ ਬੱਸਸ ਤੇ।
ਇੱਕ ਬੱਸ ਵਾਲਿਆਂ ਨੂੰ ਅਸੀਂ ਰੋਕ ਲਿਆ, ਬਾਈ ਕੀ ਚੱਕਰ, ਰਸ਼ ਬਹੁਤ ਹੈ?
ਸਵਾਰੀ ਜਿਹੜੀ ਫ੍ਰੀ ਕੀਤੀ ਆ, ਕੋਈ ਮਤਲਬ ਕੋਈ ਕਿਰਾਇਆ ਕਰੂਆ ਅੱਧਾ ਕਰ ਦੇਣਾ ਚਾਹੀਦਾ ਆ।
ਕੀ ਇਹ ਸੈਟਿੰਗ ਹੈ? ਸਰਕਾਰੀ ਬੱਸ ਨੇ ਬਿਠਾਇਆ ਨਹੀਂ, ਬਿਲਕੁਲ ਪਿੱਛੇ ਦੇਖੋ, ਤੇ ਪ੍ਰਾਈਵੇਟ ਬੱਸ ਆ ਕੇ ਰੁਕੂਗੀ।
ਰੋਕਦੇ ਹੀ ਨਹੀਂ ਭਰਾਵਾ, ਅੱਧਾ ਘੰਟਾ ਹੋ ਗਿਆ ਖੜੇ, ਖਾਲੀ ਉਹ ਵੀ ਭਜਾਈ ਜਾਂਦੇ ਨੇ ਉਹਦੇ ਨਾ ਇੱਥੇ ਰੋਕਦੇ ਨਾ ਮਕਸੂਦਾ ਬਾਈਪਾਸ ਰੋਕਦੇ, ਖਾਲੀ ਭਜਾਈ ਜਾਂਦੇ ਬੱਸਾਂ।
ਦੇਖ ਲੈਂਦੇ ਵੀ ਬੀਬੀਆਂ ਖੜੀਆਂ ਆ, ਇਹਨਾਂ ਨੇ ਕਿਹੜਾ ਪੈਸੇ ਦੇਣੇ।
ਕਿਹੜਾ ਕੁਛ ਆਪਣੇ ਕੋਲੋਂ ਕਰਨਾ ਹੈ, ਸਰਕਾਰ ਨੇ ਕੀਤਾ ਹੈ ਸਾਰਾ ਕੁਝ, ਫਿਰ ਸਰਕਾਰ ਜਾਂ ਤਾਂ ਬੰਦ ਕਰ ਦੇਵੇ, ਇਹ ਸਕੀਮ ਬੰਦ ਕਰ ਦੇਵੇ, ਹਨਾ, ਇੱਦਾਂ ਬੀਬੀਆਂ ਨੂੰ ਪਰੇਸ਼ਾਨੀ ਤਾਂ ਨਾ ਹੋਵੇ ਕੋਈ ਵੀ।
ਜੇ ਆਪਾਂ high level exam written C R P F ਵਗੈਰਾ ਦੇ ਜਿੱਦਾਂ ਮੇਰਾ ਕਲੀਅਰ ਹੋਇਆ ਹੈ, ਉਹ 'ਚ ਕੀਤਾ, ਉਹ 'ਚ ਵੀ ਰਿਸ਼ਵਤਾਂ ਦੇ ਕੰਮ ਚੱਲਦੇ ਪਏ ਨੇ। ਕਹਿੰਦੇ ਹੀ ਇੰਡੀਆ ਸਿਸਟਮ ਕਰਪਟ ਹੈ। ਮੈਂ ਖੁਦ ਅੱਖਾਂ ਨਾਲ ਵੇਖ ਲਿਆ ਕਿ ਬਹੁਤ ਕਰਪਸ਼ਨ ਹੈਗੀ ਇੱਥੇ।
ਜੀ, ਮੈਂ ਟ੍ਰਿਨਿਟੀ ਕਾਲਜ ਦੀ ਸਟੂਡੈਂਟ ਆ ਔਰ ਰੋਜ਼ ਐਂ ਹੀ ਜ਼ਿਆਦਾਤਰ ਹੁੰਦਾ ਆ, ਲਾਈਕ ਇੱਕ ਅੱਧਾ ਲੈਕਚਰ ਤਾਂ ਮਿਸ ਹੋ ਹੀ ਜਾਂਦਾ ਹੈ ਨਾਰਮਲੀ।
ਤੇ ਜੇ ਇਹ ਮੁਸ਼ਕਲ ਤੁਹਾਨੂੰ ਵੀ ਆ ਰਹੀ ਹੈ, ਤੁਹਾਡੇ ਸ਼ਹਿਰ 'ਚ ਵੀ ਆ ਰਹੀ ਹੈ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਿਖਿਓ ਕਿ ਭਗਵੰਤ ਮਾਨ ਸਾਹਿਬ ਵੋਟਾਂ ਨੇ, ਵੋਟਾਂ ਦਾ ਇਹ ਵੱਡਾ ਮਸਲਾ ਕਿ ਤੁਸੀਂ ਫ੍ਰੀ ਬੱਸ ਸਫ਼ਰ ਦੇਤਾ ਪਰ ਬੱਸਾਂ ਤੁਹਾਡੀਆਂ ਰੁਕਦੀਆਂ ਨਹੀਂ।
ਤਾਂ ਸਰਕਾਰੀ ਬੱਸ ਤੁਸੀਂ ਦੇਖ ਸਕਦੇ ਹੋ ਕਿ ਬਿਨਾਂ ਸਵਾਰੀਆਂ ਨੂੰ ਬਿਠਾਏ ਬਿਲਕੁਲ ਸਿੱਧਾ ਨਿਕਲ ਗਈ। ਇਹ ਪਰੇਸ਼ਾਨੀ ਲੋਕਾਂ ਨੂੰ ਆ ਰਹੀ ਹੈ। ਇਸ ਵੇਲੇ ਅਸੀਂ kartarpur ਖੜੇ ਹਾਂ। ਅ ਦੇਖਿਆ ਸਰਕਾਰੀ ਬੱਸ ਤੁਹਾਨੂੰ ਬਿਠਾਏ ਬਿਨਾਂ ਚਲੀ ਗਈ।
ਹਾਂਜੀ।
ਕਦੋਂ ਦੇ ਖੜੇ ਹੋ ਤੇ ਕਿੰਨੀਆਂ ਬੱਸਾਂ ਲੰਘ ਗਈਆਂ?
ਅੱਠ ਵਜੇ ਤੇ ਖੜੇ ਆ।
ਅੱਠ ਵਜੇ ਦੇ।
ਦੋ ਬੱਸਾਂ ਲੰਘ ਗਈਆਂ ਏਦਾਂ ਹੀ।
ਅੱਛਾ,
ਰੁਕਦੀ ਨਹੀਂ ਹੈਗੀ ਤੇ ਬੱਸ ਕੋਈ ਵੀ। ਦੁਪਹਿਰ ਨੂੰ ਵੀ ਬਹੁਤ ਮੁਸ਼ਕਿਲ ਹੁੰਦੀ ਆ।
ਮਤਲਬ ਜਦੋਂ ਜਦੋਂ ਦੇਖਦੇ ਨੇ ਕਿ ਕੁੜੀਆਂ ਖੜੀਆਂ ਨੇ, ਫ੍ਰੀ ਚ ਬਿਠਾਉਣਾ ਪੈਣਾ ਹੈ, ਤਾਂ ਬੱਸ ਸਿੱਧੀ ਲੈ ਜਾਂਦੇ ਆ।
ਹਾਂਜੀ, ਲੈ ਜਾਂਦੇ, ਖੜੇ ਨਹੀਂ ਕਰਦੇ ਉਹ ਬੱਸ। ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੀ ਹੈ ਹੁਣ ਸਾਰਾ ਕੁਝ ਆਪ ਹੀ। ਨਹੀਂ ਰੋਕਦੇ ਬੱਸ ਵਾਲੇ, ਬੱਚਿਆਂ ਨੂੰ ਦਿੱਕਤ ਹੁੰਦੀ ਹੈ, ਦੇਖ ਲਓ ਕਿੰਨੀ।
ਕੀ ਕਹਿੰਦੇ ਹੋ ਸਰਕਾਰ ਨੂੰ, ਕੀ ਕਹਿੰਦੇ ਹੋ?
ਸਰਕਾਰ ਤੋਂ ਹੀ ਮੰਗ ਹੈ, ਬੱਚਿਆਂ ਨੂੰ ਥੋੜਾ, ਬੱਚਿਆਂ ਦੇ ਲਈ ਤਾਂ ਸੋਚੇ ਕੁਛ ਵੀ। ਵੋਟ
ਕਾਲਜ ਤੋਂ ਲੇਟ ਹੋ ਜਾਂਦੇ ਨਾ ਆਪਾਂ। ਹਾਂਜੀ, ਦੁਪਹਿਰ ਨੂੰ ਵੀ ਕਦੋਂ ਮਤਲਬ ਲੇਟ ਹੋ ਜਾਂਦਾ ਕਾਲਜ ਦੇ ਟਾਈਮ ਸਿਰ ਤਾਂ ਉੱਥੇ ਚਾਰ ਵਜੇ ਪਹੁੰਚਦੇ ਆ।
ਹੁਣ ਕੀ ਇਹ ਸੈਟਿੰਗ ਹੈ? ਸਰਕਾਰੀ ਬੱਸ ਨੇ ਬਿਠਾਇਆ ਨਹੀਂ, ਬਿਲਕੁਲ ਪਿੱਛੇ ਦੇਖੋ, ਤੇ ਪ੍ਰਾਈਵੇਟ ਬੱਸ ਆ ਕੇ ਰੁਕੂਗੀ। ਇਹ ਕਹਿੰਦੇ ਵੀ ਪ੍ਰਾਈਵੇਟ ਨੂੰ ਪੈਸਾ ਬਚਾਏ।
ਹਾਂਜੀ, ਪ੍ਰਾਈਵੇਟ ਰੋਕਣੇ ਨਹੀਂ, ਤੁਹਾਡੇ ਸਾਹਮਣੇ ਪ੍ਰਾਈਵੇਟ ਰੋਕਣੇ, ਪ੍ਰਾਈਵੇਟ ਤੇ ਬਹਿ ਜਾਓ ਕਹਿੰਦੇ ਬਸ। ਸਰਕਾਰੀ ਨਹੀਂ ਰੋਕਣੀਆਂ ਬੱਸਾਂ ਇਹਨਾਂ ਨੇ ਰੋਕਣੀਆਂ।
ਸਰਕਾਰੀ ਨਹੀਂ ਰੋਕਦੇ। ਸੋ ਇਹ ਵੱਡੀ ਪ੍ਰੋਬਲਮ ਆ ਰਹੀ ਹੈ। ਦੇਖੋ, ਲੋਕ ਦੋ ਤਿੰਨ ਬੱਸਾਂ ਲੰਘਾਉਣ ਤੋਂ ਬਾਅਦ ਹੁਣ ਪ੍ਰਾਈਵੇਟ ਬੱਸ ਦੇ ਵਿੱਚ ਬੈਠਣ ਦੇ ਲਈ ਮਜਬੂਰ ਨੇ, ਕਿਉਂਕਿ ਕੰਮਾਂ ਕਾਰਾਂ ਤੇ ਜਾਣਾ ਹੈ, ਸਕੂਲਾਂ 'ਚ ਜਾਣਾ ਹੈ, ਯੂਨੀਵਰਸਿਟੀਜ਼ ਆਪਣੇ ਲੈਕਚਰ ਮਿਸ ਹੋ ਰਹੇ ਨੇ, ਤਾਂ ਜਾਣਾ ਜ਼ਰੂਰੀ। ਇੱਕ ਵਾਰੀ ਦੇਖੋ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣੇ, ਕੀ ਹਾਲ ਆ ਤੁਹਾਡਾ? ਠੀਕ ਹੋ? ਬੱਸ ਨਹੀਂ ਰੋਕ ਰਹੇ?
ਨਹੀਂ ਰੋਕਦੇ।
ਸਰਕਾਰੀ ਬੱਸ ਵਾਲੇ ਕਰਦੇ ਐਂ ਹੀ। ਇੱਕ ਵਾਰੀ ਇੱਧਰ ਕਰ ਲਿਓ ਫੇਸ। ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਖੜਿਆਂ ਨੂੰ?
ਕਿੰਨਾ, ਅੱਧਾ ਅੱਧਾ ਘੰਟਾ ਲੱਗ ਜਾਂਦਾ ਵਾ, ਕਈ ਵਾਰੀ ਤਾਂ ਬਹੁਤ ਟਾਈਮ ਲੱਗ ਜਾਂਦਾ ਹੈ।
ਤੁਸੀਂ ਫਿਰ ਸਕੂਲ ਪੜ੍ਹਦੇ ਹੋ ਜਾਂ ਕਿਵੇਂ?
ਕਾਲਜ ਜਾਂਦੇ ਆ।
ਤੁਹਾਡਾ ਲੈਕਚਰ ਮਿਸ ਹੋ ਜਾਂਦਾ?
ਹਾਂਜੀ, ਹੋ ਜਾਂਦਾ ਹੈ, ਕਈ ਵਾਰੀ ਬਚ ਵੀ ਜਾਂਦੇ ਆ।
ਕਈ ਵਾਰੀ ਪਹੁੰਚ ਵੀ ਜਾਂਦੇ। ਸੋ ਇਹ ਵੱਡੀ ਸਮੱਸਿਆ ਹੈ। ਦੇਖੋ, ਹੁਣ ਇੱਕ ਹੋਰ ਰੋਡਵੇਜ਼ ਆਈ ਹੈ। ਰੋਡਵੇਜ਼ ਖੱਬੇ ਹੱਥ ਤੇ ਰੋਡਵੇਜ਼ ਨੇ ਬਾਈਪਾਸ ਕੀਤਾ, ਬਿਨਾਂ ਸਵਾਰੀਆਂ ਨੂੰ ਬਿਠਾਏ ਬਿਲਕੁਲ ਅੱਗੇ ਲੰਘ ਰਹੇ ਨੇ। ਜਿੱਥੇ ਸਵਾਰੀਆਂ ਖੜੀਆਂ, ਜਿੱਥੇ ਲੋਕ ਖੜੇ ਆ, ਉੱਥੇ ਬੱਸ ਨਹੀਂ ਰੋਕਣਗੇ। ਜੇ ਰੁਕੀ ਹੈ ਤਾਂ ਪ੍ਰਾਈਵੇਟ ਬੱਸ ਰੁਕੀ ਹੈ। ਵੀਰੇ, ਕਿਵੇਂ ਦੇਖਦੇ ਹੋ, ਸਰਕਾਰ ਸਾਡੇ ਟੈਕਸਾਂ ਨਾਲ ਚੱਲਦੀਆਂ ਜਿਹੜੀਆਂ ਬੱਸਾਂ ਨੇ, ਉਹ ਦੇਖੋ ਲੋਕ ਭੱਜ- ਕੁੜੀਆਂ ਭੱਜ ਕੇ ਚੜ ਰਹੀਆਂ। ਜੇ ਤੁਸੀਂ ਜ਼ੂਮ ਕਰਕੇ ਦਿਖਾ ਪਾਓ ਤੇ ਕੁੜੀਆਂ ਭੱਜ ਕੇ ਉਸ ਬੱਸ ਦੇ ਵਿੱਚ ਚੜ ਰਹੀਆਂ, ਕਿਉਂਕਿ ਬੱਸ ਵਾਲੇ ਨੇ ਉੱਥੇ ਬੱਸ ਨਹੀਂ ਰੋਕੀ ਜਿੱਥੇ ਲੋਕ ਖੜੇ ਆ। ਦੇਖਿਆ ਕਿ ਕੁੜੀਆਂ ਜਿਨ੍ਹਾਂ ਦਾ ਪਾਸ ਹੈ, ਜਿਨ੍ਹਾਂ ਦਾ ਫ੍ਰੀ ਸਫ਼ਰ ਹੈ, ਫ੍ਰੀ ਸਫ਼ਰ ਵਾਲਿਆਂ ਨੂੰ ਬਿਠਾਇਆ ਨਹੀਂ, ਤਾਂ ਬੱਸ ਬਿਲਕੁਲ ਅੱਗੇ ਜਾ ਕੇ ਰੋਕ ਦਿੱਤੀ। ਮੈਡਮ, ਕੀ ਕਹਿਣਾ ਚਾਹੁੰਦੇ ਹੋ? ਬੱਸ ਰੋਕਦੇ ਹੀ ਨਹੀਂ ਉਰੇ?
ਰੋਕਦੇ ਹੀ ਨਹੀਂ ਭਰਾਵਾ, ਅੱਧਾ ਘੰਟਾ ਹੋ ਗਿਆ ਖੜੇ, ਖਾਲੀ ਉਹ ਵੀ ਭਜਾਈ ਜਾਂਦੇ ਨੇ ਉਹਦੇ। ਨਾ ਇੱਥੇ ਰੋਕਦੇ, ਨਾ ਮਕਸੂਦਾ ਬਾਈਪਾਸ ਰੋਕਦੇ, ਖਾਲੀ ਭਜਾਈ ਜਾਂਦੇ ਬੱਸਾਂ ਦੇ। ਸਾਢੇ ਸੱਤ ਵਜੇ ਤੇ ਖੜੇ ਆ ਅਸੀਂ ਇੱਥੇ, ਆ ਹੁਣ ਆ ਕੇ ਰੁਕੀ।
ਹੁਣ ਇੱਕ ਬੱਸ ਰੁਕੀ ਹੈ, ਕਿਉਂਕਿ ਅਸੀਂ ਬਿਲਕੁਲ ਸਾਹਮਣੇ ਖੜੇ ਹਾਂ ਤਾਂ ਉਹਨੇ ਦੇਖ ਲਿਆ ਵੀ ਕਵਰੇਜ ਹੋ ਰਹੀ ਹੈ, ਇੱਕ ਬੱਸ ਲੈ ਕੇ ਖਿਲਾਰਤੀ। ਹੁਣ ਬੱਚੇ ਬੈਠਣਗੇ ਤੇ ਜਾਣਗੇ। ਇਹ ਕਰੀਬ ਅੱਧਾ ਘੰਟਾ ਅਸੀਂ ਇੱਥੇ ਵੇਟ ਕੀਤੀ ਜਦੋਂ ਬੱਸਾਂ ਆ ਰਹੀਆਂ। ਅੱਧਾ ਘੰਟੇ ਦੇ ਵਿੱਚ ਦੋ, ਤਿੰਨ, ਚਾਰ ਬੱਸਾਂ ਲੰਘਣ ਤੋਂ ਬਾਅਦ ਇੱਕ ਬੱਸ ਸਿਰਫ ਤਾਂ ਰੁਕੀ ਕਿ ਪੱਤਰਕਾਰ ਮੂਹਰੇ ਖੜੇ, ਨਹੀਂ ਤਾਂ ਜਿੰਨੀ ਚਿਰ ਸਾਈਡ ਹੋ ਕੇ ਅਸੀਂ ਕਵਰੇਜ ਕਰ ਰਹੇ ਸੀਗੇ, ਬੱਸਾਂ ਦੂਜੇ ਹੱਥ ਲਗਾਤਾਰ ਅੱਗੇ ਵੱਧ ਗਈਆਂ। ਸੋ ਕਵਰੇਜ ਕਰ ਰਹੇ ਸੀ, ਕਿਵੇਂ ਸਾਨੂੰ ਦੇਖ ਕੇ ਰੋਕੀ ਬੱਸ?
ਹਾਂ, ਤੁਹਾਨੂੰ ਦੇਖ ਕੇ ਬੱਸ ਦੇ ਅੱਗੇ ਤੇ ਬੱਸਾਂ ਲੰਘਾਈ ਜਾਂਦੇ, ਇੱਥੇ ਸਵਾਰੀ ਲੇਡੀਜ਼ ਬਹੁਤ ਖੜੀ ਹੁੰਦੀ ਆ।
ਤਾਂ ਕੋਈ ਦੇਖਦਾ ਹੀ ਨਹੀਂ ਹੈਗਾ, ਕੋਈ ਪ- ਪੁਲਿਸ ਵਾਲਾ ਵੀ ਦੇਖਦਾ ਕੋਈ।
ਆਪਾਂ ਦੇਖਿਆ ਕਿ ਦੋ ਤਿੰਨ ਬੱਸਾਂ ਜਿੰਨੇ ਚਿਰ ਅਸੀਂ ਬੈਸ ਥੋੜਾ ਦੂਰ ਖੜੇ ਸੀ ਲੰ- ਲੰਘ ਗਈਆਂ, ਜਦੋਂ ਦੇਖਿਆ ਕਿ ਪੱਤਰਕਾਰ ਮੂਹਰੇ ਖੜੇ ਤਾਂ ਬੱਸ ਰੋਕ ਲਈ।
ਹਾਂਜੀ ਹਾਂਜੀ, ਤੁਹਾਡੇ ਦੇਖਣ ਤੇ ਹਰ ਇੱਕ ਬੱਸ ਤੇ ਪਿਲ ਗਈ ਨਗਰ ਬੈਗ ਮੈਂ ਸਾਡੇ ਮਾਰੇ, ਫਿਰ ਬਾਕੀ ਬੱਸਾਂ ਤੋਂ ਪਿੱਛੇ ਆ ਰਹੀ ਹੈ ਫਿਰ।
ਚੋਣਾਂ ਚੋਣਾਂ ਹੈਗੀਆਂ ਨੇ, ਕੀ ਲੱਗਦਾ ਕਿ ਵੋਟ ਜਦੋਂ ਪਾਉਂਗੇ ਤੇ kartarpur ਦਾ ਇਹ ਮਸਲਾ ਹੈ ਕਿ ਜਿਹੜੇ ਬੱਸਾਂ ਨਹੀਂ ਰੋਕਦੇ?
ਇਹ ਬਹੁਤ ਮਸਲਾ ਤੇ ਇਹ ਹੱਲ ਹੈ ਵੀ ਜਿਹੜੀ ਕਿ ਬੱਸਾਂ ਰੁਕਣੀ ਚਾਹੀਦੀ ਹੈ ਤੇ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਬੱਸ ਤੇ ਅ- ਆਪਣੇ ਫ੍ਰੀ ਕੀਤੀਆਂ ਟਿਕਟਾਂ, ਤਾਂ ਉਹਦਾ ਮਤਲਬ ਰੁਕਣੀ ਨਹੀਂ ਸੀ ਬੱਸ। ਇਹ ਪ੍ਰਾਈਵੇਟ ਨੂੰ ਮੌਕਾ ਮਿਲ ਰਿਹਾ ਹੈ ਇਹ ਚੀਜ਼ ਦਾ।
ਇਹ ਤੋਂ ਪ੍ਰਾਈਵੇਟ ਨੂੰ ਪੈਸੇ ਦੇਣੇ ਪੈਂਦੇ, ਮਜਬੂਰੀ ਨਾਲ ਬੰਦਾ ਕੰਮ ਤੋਂ ਲੇਟ ਹੋ ਜਾਂਦਾ, ਜਾਣਾ ਪੈਂਦਾ।
ਜਿਹੜਾ ਹੀ ਪੈਂਦਾ ਹੈ ਮਹਾਰਾਜ, ਉਹ ਤਾਂ ਮਜਬੂਰੀ, ਕੋਈ ਲੇਡੀਜ਼ ਆਪਣੀ ਨੌਕਰੀ ਕਰਦੀ ਪਿਆ ਕਰਦੀ, ਉਹ ਜਾਣਾ ਹੀ ਪੈਂਦਾ ਨੂੰ।
ਕਿਵੇਂ ਬੱਸ 'ਚ ਪਾਉਂਦੇ ਨਹੀਂ?
ਨਹੀਂ ਚੱਕਦੇ ਹੈਗੇ ਸਵਾਰੀ kartarpur ਦੀ। ਪ੍ਰਾਈਵੇਟ ਵਾਲੇ ਚੱਕਦੇ, ਉਹ ਕਹਿੰਦੇ ਖੜੀ ਕਰਕੇ ਲੈ ਕੇ ਜਾਣੀ ਹੈ ਸਵਾਰੀ, ਖੜੇ ਕਰਕੇ ਸਾਨੂੰ ਲਿਆਉਂਦੇ ਆ, ਸੀਟ ਨਹੀਂ ਦਿੰਦੇ। ਚਾਰ ਚਾਰ ਘੰਟੇ ਵੇਟ ਕਰਨਾ ਪੈਂਦਾ ਆ, ਨਹੀਂ ਚੱਕਦੇ ਸਵਾਰੀ।
ਚਾਰ ਘੰਟੇ ਤੁਸੀਂ ਵੇਟ ਕਰਦੇ ਹੋ ਤਾਂ ਸਰਕਾਰੀ ਬੱਸ ਕੋਈ ਆਵੇ ਤਾਂ ਬਹਾਉਂਦੇ ਨੇ।
But ਉਹ ਵੀ ਜੇ ਖੜੀ ਕਰਕੇ ਲਿਆਉਂਦੇ ਸਵਾਰੀ, ਨਹੀਂ ਤਾਂ ਨਹੀਂ ਤੇ ਜਾਂ ਤਾਂ ਫਿਰ ਪ੍ਰਾਈਵੇਟ ਖੜੀ ਕਰਕੇ ਐਂਡ ਤੇ ਉਹਨੀ ਸਵਾਰੀ ਚੱਕਣੀ kartarpur ਦੀ, ਨਹੀਂ ਤਾਂ ਨਹੀਂ ਚੱਕਣੀ।
ਅੱਛਾ, ਬੜੀ ਮੁਸ਼ਕਲ ਵਾਲੀ ਫਿਰ ਤਾਂ, ਕਿਉਂਕਿ ਸਰਕਾਰ ਤਾਂ ਕਹਿੰਦੀ ਕਿ ਬੀਬੀਆਂ ਦਾ ਸਫ਼ਰ ਫ੍ਰੀ ਕਰਤਾ ਸੀ।
ਫ੍ਰੀ ਨਾਲ ਤਾਂ ਪ੍ਰਾਈਵੇਟ ਹੀ ਸਹੀ ਹੈ, ਪਰ ਸੀਟ ਤਾਂ ਮਿਲੇ ਬੱਸ ਵਿੱਚ ਹਨਾ। ਪ੍ਰਾਈਵੇਟ ਹੀ ਸਹੀ ਹੈ, ਸੀਟ ਵੀ ਨਹੀਂ ਮਿਲਦੀ, ਬੱਸ ਵੀ ਨਹੀਂ ਮਿਲਦੀ।
ਮੈਂ ਕਿਹਾ ਸਰਕਾਰ ਜਾਂ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਨੇ ਵੀ ਸਫ਼ਰ ਫ੍ਰੀ ਕਰਤਾ।
ਨਹੀਂ, ਸਫ਼ਰ ਤਾਂ ਫ੍ਰੀ ਕੀਤਾ ਪਰ ਤੰਗੀ ਤਾਂ ਬਹੁਤ ਹੈ ਨਾ। ਕਿਸੇ ਕੋਈ ਨਾ ਟਾਈਮ ਹੀ ਹੈ ਨਹੀਂਗਾ, ਕੋਈ ਮਰੀਜ਼ ਹੋਵੇ, ਤੰਗੀ ਹੋਵੇ ਆਪੇ ਹੀ।
ਐਮਰਜੈਂਸੀ ਹੋਵੇ ਕਿਤੇ ਜਾਣ ਦੀ ਤਾਂ ਫਿਰ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਆ।
ਇਹਦੇ ਨਾਲੋਂ ਤੁਸੀਂ ਕਿਰਾਇਆ ਘੱਟ ਲੈ ਲਓ ਪਰ ਬਹਾੜਾ ਬਿਠਾਓ ਜ਼ਰੂਰ ਹਨਾ,
ਪ੍ਰਾਈਵੇਟ ਭਾਵੇਂ ਚਾਲੂ ਕਰਦੇ, ਪਰ ਸੀਟ ਦਿਓ, ਬੈਠਣ ਨੂੰ ਦਿਓ।
ਬੈਠਣ ਨੂੰ ਸੀਟ ਦਿਓ।
ਹਾਂ,
ਹੁਣ ਆਪਾਂ ਦੇਖ ਰਹੇ ਹਾਂ ਬੱਸਾਂ ਲਗਾਤਾਰ ਆਉਂਦੀਆਂ ਨੇ, ਭਜਾ ਕੇ ਲੈ ਜਾਂਦੇ, ਕਈ ਲੋਕ ਡਿੱਗਦੇ ਵੀ,
ਬਹੁਤ ਘੱਟ ਸਟਾਪ ਲੱਗਦਾ ਹੈ, ਨਹੀਂ ਲੱਗਦਾ, ਬਹੁਤ ਘੱਟ ਸਟਾਪ ਲਾਉਂਦੇ ਆ।
ਚੜ੍ਹਦੇ ਚੜ੍ਹਦੇ ਲੋਕ ਡਿੱਗਦੇ ਵੀ ਨੇ ਕਈ ਵਾਰ।
ਡਿੱਗਦੇ ਬਹੁਤ ਡਿੱਗਦੀਆਂ ਸਵਾਰੀਆਂ, ਸਾਰੇ ਪਾਸੇ ਇਹੀ ਪ੍ਰੋਬਲਮ ਆ। ਆ ਦੇ ਲਓ
ਆਹ ਦੇਖੋ ਸਰਕਾਰੀ ਬੱਸ ਆਈ ਤੇ ਭਜਾ ਕੇ ਲੈ ਗਏ। ਸਰਕਾਰੀ ਬੱਸ ਆਈ, ਤੁਹਾਨੂੰ ਬਿਠਾਇਆ ਨਹੀਂ, ਦੇਖੋ ਬੱਸ ਭਜਾ ਕੇ ਲੈ ਗਏ।
ਹੋ ਰਿਹਾ, ਏਦਾਂ ਹੀ ਹੁੰਦਾ ਹਰ ਰੋਜ਼, ਜਾਣਾ ਤਾਂ ਪੈਂਦਾ ਹੀ ਆ, ਘਰ ਦੀ ਮਜਬੂਰੀ, ਕਿਤੇ ਨਾ ਕਿਤੇ ਜਾਣਾ ਪੈਂਦਾ ਆ। ਏਦਾਂ ਹੀ ਕਰਦੇ ਆ, ਹਰ ਰੋਜ਼ ਪਰੇਸ਼ਾਨ ਕਰਦੇ ਸਵਾਰੀਆਂ ਨੂੰ, ਬਹੁਤ ਕਰਦੇ ਆ।
ਜੇ ਵੈਸੇ ਸਰਕਾਰ ਕਹਿੰਦੀ ਸੀ, ਹੁਣ ਵੋਟਾਂ 'ਚ ਕਹਿੰਦੇ ਨੇ ਵੀ ਅਸੀਂ ਬੀਬੀਆਂ ਦਾ ਸਫ਼ਰ ਫ੍ਰੀ ਕਰਤਾ, ਸਾਨੂੰ ਤਾਂ ਬੀਬੀਆਂ ਵੋਟਾਂ ਪਾਉਣਗੀਆਂ।
ਫ੍ਰੀ ਨੂੰ ਕੀ ਕਰਨਾ, ਅਸੀਂ ਕਹਿੰਦੇ ਪ੍ਰਾਈਵੇਟ ਹੀ ਕਰ ਦੇਣ, ਫ੍ਰੀ ਨੂੰ ਕੀ ਕਰਨਾ।
ਮਾਤਾ ਜੀ, ਸਰਕਾਰ ਨੇ ਤੁਹਾਡਾ ਬੱਸ ਸਫ਼ਰ ਫ੍ਰੀ ਕੀਤਾ ਹੋਇਆ
ਅਸੀਂ ਕਿਹੜਾ ਰੋਜ਼ ਜਾਈਦਾ ਆ, ਕਦੀ ਕਦੀ ਜਾਣਾ ਹੁੰਦਾ ਆ, ਮਹੀਨੇ ਦੋ ਮਹੀਨੇ ਬਾਅਦ, ਉਹ ਵੀ ਸਾਨੂੰ ਬੱਸਾਂ 'ਚ ਦੂਸਰੀਆਂ 'ਚ ਜਾਣਾ ਪੈਂਦਾ। ਇੱਥੇ ਕਦੀ ਰੋਕਦੇ ਆ, ਕਦੀ ਰੋਕਦੇ ਨਹੀਂ, ਕਦੇ ਅੱਗੇ ਜਾ ਕੇ ਰੋਕ ਲੈਂਦੇ, ਕਦੀ ਪਿੱਛੇ ਰੋਕ ਲੈਂਦੇ। ਹਾਂਜੀ,
ਵੀ ਕਿਉਂਕਿ ਪੈਸੇ ਨਹੀਂ ਦੇਣੇ ਹੈ ਨਾ, ਫ੍ਰੀ ਚ ਉਹਨੂੰ ਦੇਖ ਲੈਂਦੇ ਵੀ ਬੀਬੀਆਂ ਖੜੀਆਂ ਆ, ਇਹਨਾਂ ਨੇ ਕਿਹੜਾ ਪੈਸੇ ਦੇਣੇ।
ਉਹਨਾਂ ਨੇ ਕਿਹੜਾ ਕੁਛ ਆਪਣੇ ਕੋਲੋਂ ਕਰਨਾ ਹੈ, ਸਰਕਾਰ ਨੇ ਕੀਤਾ ਹੈ ਸਾਰਾ ਕੁਝ, ਫਿਰ ਸਰਕਾਰ ਜਾਂ ਤਾਂ ਬੰਦ ਕਰ ਦੇਵੇ, ਇਹ ਸਕੀਮ ਬੰਦ ਕਰ ਦੇਵੇ ਹਨਾ, ਇੱਦਾਂ ਬੀਬੀਆਂ ਨੂੰ ਪਰੇਸ਼ਾਨੀ ਤਾਂ ਨਾ ਹੋਵੇ ਕੋਈ ਵੀ ਹਨਾ।
ਬਿਲਕੁਲ ਮਾਨ ਸਾਹਿਬ, ਜਿਹੜੀ ਤੁਸੀਂ ਸਹੂਲਤ ਦਿੱਤੀ ਆ, ਤੁਹਾਡੀਆਂ ਬੱਸਾਂ ਉਰੇ ਰੁਕਦੀਆਂ ਨਹੀਂ ਗੀਆਂ। ਇਹ ਇਕੱਲਾ kartarpur ਦਾ ਹਾਲ ਨਹੀਂ ਆ।
ਗੁਰਾਇਆਂ ਚਲੇ ਜਾਵੋ ਤੁਸੀਂ, ਤੁਸੀਂ ਪੀਏਪੀ ਚੱਲ ਜਾਵੋ, ਅਰਾਮਾ ਮੰਡੀ ਚੱਲ ਜਾਵੋ, ਕਦੀ kartarpur ਦੀ ਬੱਸ ਨਹੀਂ ਮਿਲੂਗੀ ਤੁਹਾਨੂੰ, ਨਹੀਂ ਚੜਾਉਂਦੇ। ਬਹੁਤ ਪਰੇਸ਼ਾਨੀ ਹੁੰਦੀ, ਫਿਰ ਆਟੋ ਲੈ ਕੇ ਅੱਡੇ ਨੂੰ ਜਾਈਦਾ, ਅੱਡੇ ਤੋਂ ਆਟੋਆਂ ਦੇ ਵਿੱਚ kartarpur ਆਈਦਾ ਹੈ।
ਤੇ ਜੇ ਇਹ ਮੁਸ਼ਕਲ ਤੁਹਾਨੂੰ ਵੀ ਆ ਰਹੀ ਹੈ, ਤੁਹਾਡੇ ਸ਼ਹਿਰ 'ਚ ਵੀ ਆ ਰਹੀ ਹੈ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਿਖਿਓ ਕਿ ਭਗਵੰਤ ਮਾਨ ਸਾਹਿਬ ਵੋਟਾਂ ਨੇ, ਵੋਟਾਂ ਦਾ ਇਹ ਵੱਡਾ ਮਸਲਾ ਕਿ ਤੁਸੀਂ ਫ੍ਰੀ ਬੱਸ ਸਫ਼ਰ ਦੇਤਾ ਪਰ ਬੱਸਾਂ ਤੁਹਾਡੀਆਂ ਰੁਕਦੀਆਂ ਨਹੀਂ, ਬੀਬੀਆਂ ਮਗਰ ਦੌੜਦੀਆਂ ਨੇ, ਕਈ ਵਾਰ ਐਕਸੀਡੈਂਟ ਹੋ ਜਾਂਦਾ, ਨੁਕਸਾਨ ਹੁੰਦਾ ਸਰੀਰ ਦਾ। ਇੱਕ ਬੱਸ ਵਾਲਿਆਂ ਨੂੰ ਅਸੀਂ ਰੋਕ ਲਿਆ। ਬਾਈ ਕੀ ਚੱਕਰ, ਰਸ਼ ਬਹੁਤ ਹੈ?
ਭਾਜੀ, ਸਵਾਰੀ ਜਿਹੜੀ ਫ੍ਰੀ ਕੀਤੀ ਆ, ਕੋਈ ਮਤਲਬ ਕੋਈ ਕਿਰਾਇਆ ਕਰੂਆ ਅੱਧਾ ਕਰ ਦੇਣਾ ਚਾਹੀਦਾ ਆ। ਫ੍ਰੀ ਸਫ਼ਰ ਕਰਕੇ ਸਾਰੇ ਰੋਡਵੇਜ਼ 'ਚ ਹੀ ਚੜ੍ਹਦੇ ਆ। ਤੇ ਆ ਤੁਸੀਂ ਇੱਕ ਵਾਰੀ ਚੈੱਕ ਕਰਿਓ ਵੀ ਬੱਸ 'ਚ ਘੱਟੋ ਘੱਟ ਨੱਬੇ ਸਵਾਰੀਆਂ ਆ ਤੇ ਸੀਟਾਂ ਪੰਜਾਹ ਆ। ਜੇ ਕੋਈ ਕੋਈ ਹਾਦਸਾ ਹੁੰਦਾ ਆ ਤੇ ਫਿਰ ਜ਼ਿੰਮੇਵਾਰੀ ਕਿਹਦੀ ਆ ਭਾਜੀ? ਕੋਈ ਗੱਲਬਾਤ ਹੋ ਜਾਂਦੀ, ਡਰਾਈਵਰ ਕੰਡਕਟਰ ਜ਼ਿੰਮੇਵਾਰ ਆ। ਜੇ ਕੋਈ ਡਿੱਗ ਗਿਆ, ਕੋਈ ਵੀ ਪੰਗਾ ਪੈ ਜੇ। ਆ ਬੱਸ 'ਚ ਸਾਡੀ 'ਚ ਨੱਬੇ ਸਵਾਰੀਆਂ,
ਤੁਹਾਨੂੰ ਲੱਗਦਾ ਕਿ ਹੋਰ ਬੱਸਾਂ ਐਡ ਕਰਨੀਆਂ ਚਾਹੀਦੀਆਂ ਭਗਵੰਤ?
ਵੈਸੇ ਤਾਂ ਦਸ ਹਜ਼ਾਰ ਬੱਸ ਹੋਰ ਪਾਉਣੀ ਚਾਹੀਦੀ ਹੈ ਕਿ ਜਿਹੜਾ ਸਾਰਿਆਂ ਨੂੰ ਸਹੂਲਤ ਮਿਲੇ। ਕੋਈ ਦਸ ਹਜ਼ਾਰ ਬੱਸ ਹੋਏ, ਬੱਸਾਂ ਥੋੜੀਆਂ ਵਾ, ਸਵਾਰੀ ਜ਼ਿਆਦਾ ਆ। ਆਪਾਂ ਵੀ ਤੁਸੀਂ ਚੈੱਕ ਕਰ ਲਓ ਇੱਕ ਵਾਰੀ ਵਿੱਚ ਵੀ ਆ ਘੱਟੋ ਘੱਟ ਨੱਬੇ ਸਵਾਰੀਆਂ ਆ।
ਨਹੀਂ ਵੀਰੇ, ਜੇ ਕਿਉਂਕਿ ਸੱਤ ਅੱਠ ਬੱਸਾਂ ਲੰਘ ਕੇ
ਬ੍ਰੇਕਾਂ ਸਾਰੇ ਮਾਰਦੇ ਆ, ਗੱਡੀਆਂ ਫੁੱਲ ਹੁੰਦੀਆਂ, ਡਰਾਈਵਰ ਕੰਡਕਟਰ ਕੀ ਕਰਨਾ?
ਬਿਲਕੁਲ ਹੁਣ ਜਾਮ ਲੱਗੂਗਾ। ਵੀਰੇ ਤੁਸੀਂ ਜਾਓ, ਆਪਣਾ ਪੱਖ ਰੱਖਿਆ ਤੁਸੀਂ। ਬੈਕ ਟੂ ਬੈਕ ਚਾਰ ਬੱਸਾਂ ਆਈਆਂ, ਇੱਕ ਰੁਕੀ, ਦੂਸਰੀ ਤੁਸੀਂ ਦੇਖ ਸਕਦੇ ਹੋ ਕਿ ਸੱਜੇ ਹੱਥਾਂ ਨਹੀਂ ਚਲੇ ਗਈ। ਇੱਕ ਹੋਰ ਬੱਸ, ਸਰਕਾਰੀ ਬੱਸ ਦੇਖੋ ਕਿਵੇਂ ਭਜਾ ਕੇ ਲੈ ਗਏ ਬਿਨਾਂ ਸਵਾਰੀਆਂ ਨੂੰ ਬਿਠਾਏ, ਕਿਉਂਕਿ ਸਵਾਰੀਆਂ ਸ਼ਾਇਦ ਪ੍ਰਾਈਵੇਟ ਬੱਸਾਂ 'ਚ ਬਿਠਾਉਣੀਆਂ ਸੀਗੀਆਂ। ਪ੍ਰਾਈਵੇਟ ਬੱਸ ਖੜੀ ਹੋਈ ਹੈ, ਇੱਕ ਹੋਰ ਬੱਸ ਨਿਕਲ ਗਈ। ਸਰਕਾਰੀ ਬੱਸ ਤੁਸੀਂ ਦੇਖ ਸਕਦੇ ਹੋ ਕਿ ਬੈਕ ਟੂ ਬੈਕ ਤੀਸਰੀ ਬੱਸ ਬਿਨਾਂ ਬੱਚਿਆਂ ਨੂੰ ਬਿਠਾਏ, ਬਿਨਾਂ ਲੋਕਾਂ ਨੂੰ ਬਿਠਾਏ ਐਂ ਹੀ ਜਾ ਰਹੀ ਹੈ, ਕਿਉਂਕਿ ਪ੍ਰਾਈਵੇਟ ਬੱਸ ਖੜੀ ਹੈ। ਪ੍ਰਾਈਵੇਟ ਬੱਸ ਖੜੀ ਤਾਂ ਭੱਜ ਗਏ। ਦੇਖ ਸਕਦੇ ਹੋ ਕਿ ਆ ਲੋਕਾਂ ਨੂੰ ਬਹੁਤ ਜ਼ਿਆਦਾ ਤਕਲੀਫ ਆ ਰਹੀ, ਕਰੀਬ ਅੱਧੇ ਘੰਟੇ ਤੋਂ ਇੰਤਜ਼ਾਰ ਕਰ ਰਹੇ ਨੇ ਬੱਸਾਂ ਦਾ। ਚਾਰ ਬੱਸਾਂ ਆਈਆਂ, ਇੱਕ ਰੁਕੀ ਜਿਹੜੀ ਬਹੁਤ ਜ਼ਿਆਦਾ ਭਰੀ ਹੋਈ ਸੀਗੀ, ਤਿੰਨ ਜਿਹੜੀਆਂ ਖਾਲੀ ਸੀਗੀਆਂ ਐਂ ਹੀ ਭਜਾ ਕੇ ਲੈ ਗਏ। ਇਹ ਪੰਜਵੀਂ ਬੈਕ ਟੂ ਬੈਕ ਸਰਕਾਰੀ ਬੱਸ ਹੈ, ਕਿਉਂਕਿ ਪ੍ਰਾਈਵੇਟ ਖੜੀ ਹੋਈ ਤਾਂ ਆਹ ਬੱਸ ਭਜਾ ਕੇ ਲੈ ਗਏ। ਦੇਖੋ ਬਿਨਾਂ ਲੋਕਾਂ ਨੂੰ ਬਿਠਾਏ ਬੱਸ ਭਜਾ ਕੇ ਲੈ ਗਏ, ਤੁਹਾਨੂੰ ਬਿਠਾਇਆ ਨਹੀਂ, ਐਂ ਭੱਜ ਰਹੀਆਂ ਨੇ। ਛੇਵੀਂ ਬੱਸ ਲੰਘ ਗਈ।
ਬਹੁਤ ਬੁਰਾ ਲੱਗ ਰਿਹਾ ਕਿ ਇੱਥੇ ਰੋਜ਼ਾਨਾ ਇਹੀ ਹਾਲ ਹੁੰਦਾ ਕਿਉਂਕਿ ਰਸ਼ ਜ਼ਿਆਦਾ ਹੁੰਦਾ, ਇਸ ਕਰਕੇ ਜਿਹੜੀਆਂ ਇਹ ਜਿਹੜੇ ਸਰਕਾਰੀ ਬੱਸਾਂ ਵਾਲੇ ਡਰਾਈਵਰ, ਕੰਡਕਟਰ ਧੱਕਾਸ਼ਾਹੀ ਕਰਦੇ ਨੇ ਤੇ ਆਪਣੇ ਸਟਾਪ ਤੇ ਰੁਕਦੇ ਨਹੀਂ ਹੈਗੇ। ਬਲਕਿ kartarpur ਇੱਕ ਮੇਜਰ ਸਟਾਪ ਹੈਗਾ, ਸਿਟੀ ਹੈਗੀ ਹੈ, ਬਿਲਕੁਲ ਕਸਬਾ ਹੈ ਪੈਂਦਾ ਹੈਗਾ, ਤੇ ਉਹ ਰੁਕਦੇ ਨਹੀਂ ਹੈਗੇ, ਜੋ ਕਿ ਮਾੜੀ ਗੱਲ। ਇਹਨਾਂ ਨੂੰ ਆਪਣੀ ਡਿਊਟੀ ਟਾਈਮ ਸਿਰ ਕਰਨੀ ਚਾਹੀਦੀ। ਕਈ ਬੱਸਾਂ ਹੀ ਦੇਖਦੇ ਰੋਜ਼ ਖਾਲੀ ਚੱਲ ਜਾਂਦੀਆਂ, ਰੁਕਦੇ ਹੀ ਨਹੀਂ। ਇਸ ਕਰਕੇ ਬੀਬੀਆਂ, ਬਜ਼ੁਰਗ ਔਰਤਾਂ ਸਭ ਪਿੱਛੇ ਭੱਜਦੀਆਂ ਨੇ ਤੇ ਆਪਣੀ ਇੰਜਰੀ ਕਰਾ ਲੈਂਦੀਆਂ ਇਹਨਾਂ ਦੇ ਚੱਕਰ 'ਚ। ਬੇਸਿਕਲੀ ਆਧਾਰ ਬੱਚਿਆਂ ਵਾਸਤੇ ਫ੍ਰੀ ਹੋਣਾ ਚਾਹੀਦਾ ਹੈ ਤੇ ਰੋਜ਼ਾਨਾ ਬੀਬੀਆਂ ਦਾ ਵੀ ਸਫ਼ਰ, ਉਹ ਵੀ ਫਿਰ ਖਿੱਝ ਜਾਂਦੇ ਹੈਗੇ। ਡਰਾਈਵਰਾਂ ਦੀ ਵੀ ਸਮਝਣੀ ਚਾਹੀਦੀ ਗੱਲ, ਕਿਉਂਕਿ ਭੀੜ ਹੜਤਾਲ ਇੰਨੀ ਹੋ ਜਾਂਦੀ ਏ, ਕਿਉਂਕਿ ਬੱਸ 'ਚ ਇੰਨਾ ਰਸ਼ ਹੋ ਜਾਂਦਾ, ਬੱਸ ਪਲਟ ਵੀ ਸਕਦੀ ਏ ਤੇ ਸਵਾਰੀਆਂ ਵੀ ਜਿਹੜੀਆਂ ਜ਼ਿਆਦਾ ਉਮਰ ਦੀਆਂ ਲੇਡੀਜ਼ ਵੇ ਉਹ ਵੀ।
ਨਹੀਂ, ਹੁਣ ਆਪਾਂ ਦੇਖਿਆ ਕਿ ਛੇ ਬੱਸਾਂ ਸਰਕਾਰੀ ਬੱਸਾਂ ਛੇ ਇੱਕ ਤੋਂ ਬਾਅਦ ਇੱਕ ਲਗਾਤਾਰ ਲੰਘੀਆਂ, ਉਹਨਾਂ ਦੇ ਵਿੱਚ ਬੈਠਣ ਨੂੰ ਥਾਂ ਸੀਗੀ, ਜੇ ਰੋਕਦੇ ਵੰਡ ਵੰਡ ਕੇ ਸਵਾਰੀਆਂ ਬਿਠਾ ਸਕਦੇ ਸੀ?
ਬਿਲਕੁਲ ਰੋਕ ਸਕਦੇ ਸੀ, ਬਿਠਾ ਸਕਦੇ ਸੀ। ਮੇਜਰ ਸਟਾਪ ਹੈ, ਉਹਨਾਂ ਨੂੰ ਰੁਕਣਾ ਚਾਹੀਦਾ ਹੈ। ਇੱਥੇ ਕਾਰਵਾਈ ਕੀਤੀ ਜਾਣੀ ਚਾਹੀਦੀ।
ਹੁਣ ਵੋਟਾਂ ਨੇ, ਧਿਆਨ 'ਚ ਹੈਗੀਆਂ ਚੀਜ਼ਾਂ ਕਿ ਅਹ, ਬੱਸ ਨਹੀਂ ਰੋਕਦੇ ਤੁਹਾਡਾ, ਕਿਉਂਕਿ ਰੋਜ਼ ਬੱਸ ਦਾ ਸਫ਼ਰ ਹੈ, ਤਾਂ ਵੋਟ ਪਾਉਣ ਤੋਂ ਪਹਿਲਾਂ ਇਹ ਮਸਲਾ ਤੁਹਾਡੇ ਧਿਆਨ 'ਚ ਹੋਊਗਾ?
ਬਿਲਕੁਲ ਹੈਗਾ ਹੈ। ਅਸੀਂ ਜਨਰਲ ਮੈਨੇਜਰ ਕੋਲ ਜਲੰਧਰ ਵੀ ਗਏ ਸੀ। ਸਾਡਾ ਬੇਗੋਵਾਲ ਕਸਬਾ ਹੈ, ਇੱਕ ਇੱਕ ਹੀ ਬੱਸ ਲੱਗੀ, ਉਹ ਵੀ ਟੁੱਟੀ ਹਾਲਤ ਤੇ ਖਸਤਾ ਹਾਲਤ ਬੱਸ ਹੈ। ਅਸੀਂ ਉਹਨਾਂ ਕੋਲ ਐਪਲੀਕੇਸ਼ਨ ਰਿਟਨ ਵਿੱਚ ਵੀ ਦਿੱਤੀ, ਕਿਉਂਕਿ ਵਰਬਲੀ ਅੱਜ ਕੱਲ੍ਹ ਕੁਛ ਵੀ ਨਹੀਂ ਹੈਗਾ। ਸਰਕਾਰੀ ਕੰਮਾਂ 'ਚ ਅੱਜ ਕੱਲ੍ਹ ਵਧੀਆ ਹੋ ਗਿਆ ਕਿ ਰਿਟਨ ਐਪਲੀਕੇਸ਼ਨ ਦਿਓ, ਪਰ ਉਹਨਾਂ ਨੇ ਕਿਹਾ ਸੀ ਅਸੀਂ ਤੁਹਾਨੂੰ ਚਾਰ ਬੱਸਾਂ ਦਾਂਗੇ, ਪਰ ਚਾਰ ਦੀ ਬਜਾਏ ਇੱਕ ਵੀ ਨਹੀਂ ਨਵੀਂ ਦਿੱਤੀ ਤੇ ਇੱਕੋ ਹੀ ਖਸਤਾ ਹਾਲਤ 'ਚ ਇਕਲੌਤੀ ਬੱਸ, ਉਹ ਵੀ ਬਹੁਤ ਬੁਰੀ ਕੰਡੀਸ਼ਨ ਵਿੱਚ ਆਂਦੀ ਏ। ਤੇ ਉਹ ਵੀ ਉਹ ਵੀ ਰੈਲੀਆਂ ਤੇ, ਸਰਕਾਰੀ ਰੈਲੀਆਂ ਤੇ ਸਰਕਾਰਾਂ ਭੇਜ ਦਿੰਦੀਆਂ ਕਦੇ ਕਿਤੇ। ਬਿਆਸ ਹੁਣ ਤਿੰਨ ਚਾਰ ਦਿਨ ਤੋਂ ਉੱਥੇ ਗ- ਜਾਂਦੀ ਪਈ ਏ। ਅਸੀਂ ਹੁਣ ਪ੍ਰਾਈਵੇਟ ਬੱਸਾਂ ਤੇ ਆਪਣਾ ਕਿਰਾਇਆ ਨਿਆਣੇ ਲਾ ਕੇ ਆਂਦੇ, ਰੋਜ਼ ਦਾ ਸਾਡਾ ਦੋ ਸੌ, ਡੇਢ ਸੌ, ਦੋ ਸੌ ਲੱਗ ਜਾਂਦਾ ਕਿਰਾਇਆ ਆਉਣ ਜਾਣ ਦਾ।
ਆਉਣ ਜਾਣ ਦਾ ਦੋ ਡੇਢ ਸੌ ਲੱਗ ਜਾਂਦਾ, ਯਾਨੀ ਕਿ ਮਹੀਨੇ ਦਾ ਛੇ ਹਜ਼ਾਰ ਪੰਤਾਲੀ ਸੌ, ਕਿਉਂਕਿ ਬੱਸਾਂ ਨਹੀਂ ਰੁਕਦੀਆਂ ਤਾਂ ਤੁਹਾਨੂੰ ਪ੍ਰਾਈਵੇਟ ਬੱਸਾਂ ਕਰਕੇ ਖਰਚਣਾ ਪੈਂਦਾ।
ਬਿਲਕੁਲ ਬਿਲਕੁਲ ਖਰਚਣਾ ਪੈਂਦਾ ਪਿਆ। ਪੜ੍ਹਾਈ ਤੇ ਵੱਖਰੇ ਲਾਓ, ਪ੍ਰਾਈਵੇਟ ਤੇ ਜੋਬ ਹੈ ਨਹੀਂ। ਸਰਕਾਰਾਂ ਜਿੱਦਾਂ ਹੁਣ ਮੋਦੀ ਗਵਰਨਮੈਂਟ ਨੇ ਵਾਅਦੇ ਕੀਤੇ ਸੀ ਦੋ ਕਰੋੜ ਰੁਪਏ ਆਹੀ ਤੁਹਾਨੂੰ ਜੋਬਸ ਦਾਂਗੇ, ਤੇ ਕਿੰਨੇ ਵਿੱਚ ਉਹ ਚ ਕੋਈ ਇੱਕ ਲੱਖ ਵੀ ਮਸਾਂ ਹੀ ਕਿਤੇ ਪੂਰੀ ਕੀਤੀ ਹੋਵੇ। ਉਹੀ ਜੇ ਆਪਾਂ high level exam written C R P F ਵਗੈਰਾ ਦੇ, ਜਿੱਦਾਂ ਮੇਰਾ ਕਲੀਅਰ ਹੋਇਆ ਹੈ, ਉਹ 'ਚ ਕੀਤਾ, ਉਹ 'ਚ ਵੀ ਰਿਸ਼ਵਤਾਂ ਦੇ ਕੰਮ ਚੱਲਦੇ ਪਏ ਨੇ। ਕਹਿੰਦੇ ਸੀ ਇੰਡੀਆ ਸਿਸਟਮ ਕਰਪਟ ਹੈ, ਮੈਂ ਖੁਦ ਅੱਖਾਂ ਨਾਲ ਵੇਖ ਲਿਆ ਕਿ ਬਹੁਤ ਕਰਪਸ਼ਨ ਹੈਗੀ ਇੱਥੇ।
ਸੋ ਇਹ ਆ ਪੰਜਾਬ ਦਾ ਯੂਥ, ਦੇਖੋ ਆਪਣੀ ਦਲੀਲ ਕਿੰਨੇ ਤਰਕ ਦੇ ਨਾਲ ਰੱਖੀ, ਕਿਉਂਕਿ ਰੋਜ਼ ਇਹ ਉਹਨਾਂ ਨੂੰ ਮੁਸ਼ਕਲ ਸਾਹਮਣੇ ਆ ਰਹੀ ਹੈ, ਬੱਸ ਨਹੀਂ ਰੋਕਦੇ। ਸਰਕਾਰ ਵਾਅਦੇ ਕਰਦੀਆਂ ਨੇ, ਸਰਕਾਰ ਨੇ ਕਿਹਾ ਸੀ ਕਿ ਫ੍ਰੀ ਬੱਸ ਸਫ਼ਰ, ਉਦੋਂ ਮਜ਼ਾ ਆਇਆ ਹੋਣਾ ਕਿ ਹਾਂ ਅਸੀਂ ਆਧਾਰ ਕਾਰਡ ਦਿਖਾਵਾਂਗੇ ਤਾਂ ਫ੍ਰੀ ਜਾਇਆ ਕਰਾਂਗੇ।
ਬਿਲਕੁਲ ਬਿਲਕੁਲ ਹੁੰਦੀ ਹੈ ਕਿ ਕੋਈ ਸਾਨੂੰ ਫੈਸਿਲਿਟੀ ਮਿਲੀ ਗਰਲਸ ਨੂੰ ਕਿ ਅਸੀਂ ਵੱਧ ਕੇ ਹਾਇਰ ਐਜੂਕੇਸ਼ਨ ਵਾਸਤੇ ਪੜ੍ਹ ਸਕਦੇ ਹੈਗੇ ਆ। ਬਿਲਕੁਲ।
ਪਰ ਆਹ ਹਾਲਾਤ ਨੇ, ਦੇਖੋ ਕਿੰਨੀਆਂ ਕੁੜੀਆਂ ਖੜੀਆਂ, ਇਹਨਾਂ ਵਾਸਤੇ ਬੱਸ ਰੋਕੀ ਨਹੀਂ, ਛੇ ਬੱਸਾਂ ਬੈਕ ਟੂ ਬੈਕ ਲੰਘੀਆਂ। ਆਹ ਪਿੱਛੇ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਕਿੱਥੇ ਜਾਣ ਲੋਕ? ਤੁਸੀਂ ਕਹਿ ਤਾਂ ਦਿੱਤਾ ਕਿ ਫ੍ਰੀ ਬੱਸ ਸਫ਼ਰ ਹੈ ਤੁਹਾਡਾ, ਬੱਸ ਰੋਕੋਗੇ ਹੀ ਨਹੀਂ ਤਾਂ ਫ੍ਰੀ ਹੋ ਗਿਆ। ਤੁਸੀਂ ਦੇਖ ਲਿਆ ਤਸਵੀਰਾਂ ਦੇ ਵਿੱਚ, ਛੋਟੀ ਭੈਣ ਸਾਡੇ ਨਾਲ ਹੈ। ਸੱਤ ਅੱਠ ਬੱਸਾਂ ਲੰਘੀਆਂ ਸਰਕਾਰੀ ਬਿਨਾਂ ਰੁਕੇ, ਰੋਜ਼ ਹੀ ਇਹ ਹਾਲ ਆ?
ਹਾਂਜੀ, ਜ਼ਿਆਦਾਤਰ ਤਾਂ ਐਂ ਹੀ ਹੁੰਦਾ ਆ ਜੀ।
ਸਟੂਡੈਂਟ ਹੋ, ਕਿੱਥੇ ਜਾਂਦੇ ਹੋ, ਬੱਸ ਰਾਹੀਂ ਜਾਂਦੇ ਹੋ, ਕੀ ਮੁਸ- ਮੁਸ਼ਕਲ ਕੀ ਸਾਹਮਣੇ ਕਰਨੀ ਹੈ ਤੁਹਾਨੂੰ ਪੇਸ਼ ਆ ਰਹੀ ਹੈ ਤੁਹਾਡੇ ਲੈਕਚਰ ਮਿਸ ਹੁੰਦੇ ਹੋਣਗੇ,
ਮੈਂ ਜੀ ਮੈਂ ਟ੍ਰਿਨਿਟੀ ਕਾਲਜ ਦੀ ਸਟੂਡੈਂਟ ਆ ਔਰ ਰੋਜ਼ ਐਂ ਹੀ ਜ਼ਿਆਦਾਤਰ ਹੁੰਦਾ ਆ, ਲਾਈਕ ਇੱਕ ਅੱਧਾ ਲੈਕਚਰ ਤਾਂ ਮਿਸ ਹੋ ਹੀ ਜਾਂਦਾ ਹੈ ਨਾਰਮਲੀ ਜੀ।
ਫਿਰ ਪੜ੍ਹਾਈ ਦਾ ਤਾਂ ਨੁਕਸਾਨ ਹੋ ਰਿਹਾ।
ਹਾਂਜੀ, ਉਹ ਤਾਂ ਹੈ।
ਜਦੋਂ ਸਰਕਾਰ ਕਹਿੰਦੀ ਸੀ ਕਿ ਤੁਹਾਡਾ ਸਫ਼ਰ ਫ੍ਰੀ ਕਰ ਦਿੱਤਾ ਹੈ, ਉਦੋਂ ਉਮੀਦ ਸੀਗੀ ਕਿ ਹਾਂ ਸਰਕਾਰ ਖਾਸ ਕਰ ਮਹਿਲਾਵਾਂ ਲਈ ਕੁਝ ਸੋਚ ਰਹੀ ਹੈ, ਪਰ ਗਰਾਊਂਡ ਦੀ ਰਿਐਲਿਟੀ ਇਹ ਹੈ।
ਜੀ। ਜੀ, ਵਾਅਦੇ ਤਾਂ ਬਹੁਤ ਕੀਤੇ ਜਾਂਦੇ ਆ, ਲੇਕਿਨ ਰਿਐਲਿਟੀ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ ਕੀ ਹਾਲ ਹੋ ਰਿਹਾ ਆ। ਹੁਣ ਕੀ ਕਰ ਸਕਦੇ ਆ।
ਬਿਲਕੁਲ। ਬਲਕਾਰ ਸਿੰਘ ਜੀ, ਤੁਸੀਂ ਕੈਬਨਿਟ ਮਿਨਿਸਟਰ ਹੋ, ਤੁਹਾਡਾ ਹੀ ਹਲਕਾ ਹੈ, ਤੁਹਾਡੇ ਹੱਥ 'ਚ ਬਹੁਤ ਕੁਛ ਹੈ। ਕਿ ਤੁਸੀਂ ਟਰਾਂਸਪੋਰਟ ਮਿਨਿਸਟਰ ਨੂੰ ਕਹਿ ਕੇ ਇੱਥੇ ਸਟਾਪ ਨਹੀਂ ਬਣਵਾ ਸਕਦੇ? ਤੁਹਾਡੇ ਹਲਕੇ ਤੋਂ ਦੇਖੋ, ਸਵੇਰ ਦੇ ਇੱਕ ਘੰਟਾ ਹੋ ਗਿਆ, ਹਜੇ ਵੀ ਕਿੰਨੇ ਲੋਕ ਖੜੇ ਨੇ ਪ੍ਰਾਈਵੇਟ ਬੱਸਾਂ ਦੇ ਵਿੱਚ, ਮਜਬੂਰੀ ਬੱਸ ਚੜ੍ਹ ਰਹੇ ਕਿਉਂਕਿ ਸਰਕਾਰੀ ਰੋਕ ਹੀ ਨਹੀਂ ਰਹੀਆਂ। ਤੁਸੀਂ ਇਹ ਕਰਵਾ ਸਕਦੇ ਹੋ, ਤੁਹਾਡੇ ਹੱਥ 'ਚ ਪਾਵਰ ਹੈ, ਤੁਹਾਨੂੰ kartarpur ਨੇ ਜਿਤਾ ਕੇ ਭੇਜਿਆ, ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਸੋ ਮਹਿਲਾਵਾਂ ਨੂੰ ਜਦੋਂ ਉਹਨਾਂ ਨੇ ਕਿਹਾ ਸੀ ਕਿ ਮਹਿਲਾਵਾਂ ਦਾ ਬੱਸ ਸਫ਼ਰ ਫ੍ਰੀ ਹੈ, ਇੱਕ ਚਾਅ ਚੜਿਆ ਹੋਣਾ ਕਿ ਸਰਕਾਰ ਤੁਹਾਡੇ ਬਾਰੇ ਸੋਚਦੀ ਹੈ।
ਬਿਲਕੁਲ ਜੀ, ਬਿਲਕੁਲ, ਹਾਂਜੀ ਚੜਿਆ ਸੀ, ਬਟ ਐਕਚੁਅਲ 'ਚ ਇੱਦਾਂ ਦਾ ਕੁਛ ਨਹੀਂ ਹੈਗਾ।
ਰੈਲ
ਜਦੋਂ ਇਲੈਕਸ਼ਨਸ ਹੁੰਦੀਆਂ ਉਦੋਂ ਉਹਨਾਂ ਨੂੰ ਯਾਦ ਆ ਜਾਂਦਾ ਕਿ ਆਪਾਂ ਤੁਹਾਨੂੰ ਆਹ ਫੈਸਿਲਿਟੀਜ਼ ਦੇਵਾਂਗੇ, ਉਹ ਫੈਸਿਲਿਟੀਜ਼ ਦੇਵਾਂਗੇ। ਬਟ ਦੋ ਸਾਲ ਹੋ ਗਏ ਮੈਂ ਕੰਟੀਨਿਊ ਜੌਬ ਕਰ ਰਹੀ ਹਾਂ, ਡੇਲੀ ਸੇਮ ਪ੍ਰੋਬਲਮ। ਮਾਰਨਿੰਗ ਵੀ ਬੱਸਸ ਦਾ ਹੀ ਹੁੰਦਾ, ਖਾਲੀ ਵੀ ਬੱਸ ਹੁੰਦੀ, ਰੋਕਦੇ ਨੇ ਸਟਾਪ ਤੇ, ਚਲੇ ਜਾਂਦੇ ਨੇ, ਮੂਵ ਕਰ ਲੈਂਦੇ। ਸੇਮ ਐਜ਼ it ਸ਼ਾਮ ਨੂੰ ਜਦੋਂ ਜਲੰਧਰ ਤੋਂ ਆਉਣਾ ਹੁੰਦਾ, ਸੇਮ ਉਹਨਾਂ ਦਾ ਹੀ ਵਤੀਰਾ ਹੁੰਦਾ। ਮਤਲਬ ਗੌਰਮੈਂਟ ਸਰਵਿਸਿਜ਼ ਦੇ ਰਹੀ ਹੈ ਤੇ ਇਹਦੇ 'ਚ ਬੱਸਸ ਵਾਲਿਆਂ ਨੂੰ ਕੀ ਪ੍ਰੋਬਲਮ ਹੈ? ਫਿਰ ਉਹ ਬੋਲਦੇ ਨੇ ਆਧਾਰ ਕਾਰਡ ਵਾਲੀਆਂ ਬੱਸਾਂ ਫਲਾਣ ਢਮਕਾਣ, ਤੁਸੀਂ ਨਾ ਦਿਓ ਸਰਵਿਸਿਜ਼, ਹਨਾ? ਇਹ ਚੀਜ਼ਾਂ ਹੁੰਦੀਆਂ ਡੇਲੀ ਫੇਸ।
ਤੁਹਾਨੂੰ ਲੱਗਦਾ ਇਹਨਾਂ ਦਾ ਪ੍ਰਾਈਵੇਟ ਬੱਸਾਂ ਨਾਲ ਕੋਈ ਸਿਸਟਮ ਹੈ, ਰੋਕਦੇ ਨਹੀਂ ਤੁਹਾਨੂੰ, ਮਜਬੂਰੀ ਬੱਸ ਪ੍ਰਾਈਵੇਟ ਬੱਸਾਂ ਜਾਣਾ?
ਬਿਲਕੁਲ, ਮੇਬੀ ਹੈਗਾ ਤਾਂ ਹੀ, ਕਿਉਂਕਿ ਅਸੀਂ ਡੇਲੀ ਬੇਸ ਤੇ ਪ੍ਰੋਬਲਮ ਫੇਸ ਕਰ ਰਹੇ ਹਾਂ, ਹੁੰਦੀ ਵੀ ਹੈ।
ਤੁਹਾਡਾ ਬੌਸ ਵੀ ਤੁਹਾਨੂੰ ਕਹਿੰਦਾ ਹੋਣਾ ਕਿ ਰੋਜ਼ ਇੱਕੋ ਹੀ ਬਹਾਨਾ ਲਾ ਦਿੰਦੇ।
ਐਕਚੁਅਲ 'ਚ ਲੇਟ ਰਹਿੰਦੇ, ਉਹਨਾਂ ਜਿੰਨਾ ਅਸੀਂ ਫਾਈਨ ਡਿਡਕਟ ਹੁੰਦਾ ਹੈ, ਉਹਨਾਂ ਅਸੀਂ ਰੋਜ਼ ਪੇ ਵੀ ਕਰਕੇ ਜਾ ਰਹੇ ਹਾਂ ਪ੍ਰਾਈਵੇਟ ਬੱਸਸ ਤੇ। ਗੱਲ ਇਹ ਨਹੀਂ ਹੈ ਕਿ ਅਗਰ ਤੁਸੀਂ ਸਰਵਿਸ ਦਿੱਤੀ ਹੈ ਨਾ, ਜਾਂ ਤਾਂ ਉਹਨੂੰ ਪ੍ਰੋਪਰ ਯੂਜ਼ ਕਰੋ, ਯੂਟੀਲਾਈਜ਼ ਕਰਨ ਦਿਓ, ਜਾਂ ਉਹਨੂੰ ਬੰਦ ਕਰ ਦਿਓ।
ਆਹੋ, ਜੇ ਤੁਹਾਡੇ ਕੋਲ ਪਲਾਨ ਹੀ ਹੈ ਨਹੀਂਗਾ, ਤੁਸੀਂ ਉਹਨੂੰ ਐਗਜ਼ੀਕਿਊਟ ਨਹੀਂ ਕਰ ਸਕਦੇ, ਤਾਂ ਸਰਵਿਸ ਦੋ ਹੀ ਨਾ।
ਬਿਲਕੁਲ ਜੀ, ਬਿਲਕੁਲ, ਉਹੀ ਮੈਂ ਚੀਜ਼ ਕਹਿ ਰਹੀ ਹਾਂ ਕਿ ਜੇ
ਹੁਣ ਵੋਟਾਂ ਨੇ, ਧਿਆਨ 'ਚ ਹੈਗਾ ਇਹ ਮਸਲਾ?
ਬਿਲਕੁਲ ਜੀ, ਬਿਲਕੁਲ। ਹੁਣ ਫਿਰ ਉਹਨਾਂ ਨੇ ਬੜਾ ਸਾਨੂੰ ਪੈਂਪਰ ਕਰਨਾ ਸੀ, ਆਹ ਕਰਾਂਗੇ, ਇਲੈਕਸ਼ਨਸ ਆਣੇ, ਤੁਸੀਂ ਵੋਟਾਂ ਕਰੋ, ਵਧੀਆ ਪਰਸਨ ਨੂੰ ਚੂਜ਼ ਕਰੋ। ਬਟ ਐਜ਼ it is ਜਦੋਂ ਰਿਜ਼ਲਟ ਨਿਕਲ ਜਾਂਦਾ, ਕੋਈ ਕਿਸੇ ਨੂੰ ਨਹੀਂ ਪੁੱਛਦਾ। ਹਰ ਕੋਈ ਆਪਣਾ ਆਪਣੇ ਤੱਕ ਰਹਿੰਦਾ ਹੈ ਕਿ ਹਾਂ ਅਸੀਂ ਜਿੱਤ ਗਏ, ਅਸੀਂ ਬਣ ਗਏ ਹਾਂ, ਬਸ। ਉਹਨੂੰ ਕਿਸੇ ਨਾਰਮਲ ਪਰਸਨ ਨਾਲ ਕੋਈ ਲੈਣਾ ਦੇਣਾ ਨਹੀਂ। ਬਿਲਕੁਲ ਜੀ,
ਮਨ ਦੁਖਦਾ ਕਿ ਦੇਸ਼ ਕਿੱਧਰ ਨੂੰ ਜਾ ਰਿਹਾ।
ਬਿਲਕੁਲ ਜੀ, ਬਿਲਕੁਲ। ਮੈਂ ਤਾਂ ਖੁਦ ਇੱਕ ਇੰਡੀਅਨ ਹੋ ਕੇ ਕਹਿ ਰਹੀ ਹਾਂ ਕਿ ਮੈਂ ਮੇਰੀ ਫਾਈਲ ਲੱਗੀ ਹੈ, ਮੇਰਾ ਵੀਜ਼ਾ ਆਵੇ, ਮੈਂ ਕਦੇ ਇੰਡੀਆ ਨਹੀਂ ਆਉਣਾ। ਮਤਲਬ ਮੇਰੀ ਇੱਦਾਂ ਦੀ ਥੋਟ ਹੋ ਚੁੱਕੀ ਕਿ ਇੰਡੀਆ 'ਚ ਕੁਛ ਨਹੀਂ ਹੈਗਾ, ਫਿਊਚਰ ਨਹੀਂ ਹੈਗਾ, ਲਾਈਫ ਸਪੋਇਲ ਹੈ ਬਸ।
ਲਾਈਫ ਸਪੋਇਲ ਹੈ। ਸੋ ਦੁਆਬੇ ਵਾਲੇ ਬੱਚੇ ਕਿਸੇ ਗੱਲੋਂ ਹੀ ਬਾਹਰ ਜਾ ਰਹੇ ਨੇ। ਤੁਸੀਂ ਕਹਿੰਦੇ ਹੋ ਕਿ ਬਾਹਰ ਦੇਖੋ ਇੱਕ ਸਰਕਾਰੀ ਬੱਸ ਹੋਰ ਹੈ, ਆ ਪ੍ਰਾਈਵੇਟ ਤੁਹਾਡੇ ਸਾਹਮਣੇ ਖੜੀ, ਤਾਂ ਸਰਕਾਰੀ ਬੱਸ ਉਹ ਇੰਨੀ ਦੂਰ ਖਿਲਾਰਦੀ।
ਬਿਲਕੁਲ ਜੀ, ਰੋਜ਼ ਦੀ ਰੂਟੀਨ ਇਹ, ਜਾਂ ਪਿੱਛੇ ਖਿਲਾਰ ਲੈਂਦੇ ਨੇ ਜਾਂ ਬਹੁਤ ਅੱਗੇ ਲੈ ਜਾਂਦੇ ਨੇ।
ਹਾਂ, ਜਾਂ ਪਿੱਛੇ ਖਿਲਾਰ ਲੈਂਦੇ ਆ। ਸੋ ਮਾਨ ਸਾਹਿਬ, ਤੁਹਾਡੇ ਬਿਆਨ ਆਉਂਦੇ ਨੇ ਕਿ ਅਸੀਂ ਪੰਜਾਬ ਲਈ ਆਹ ਕਰਤਾ, ਰਿਐਲਿਟੀ ਤੁਹਾਨੂੰ ਦਿਖਾਉਣ ਦੇ ਲਈ ਲੋਕਾਂ ਦੇ ਵਿੱਚ ਖੜੇ ਆ ਕਿ ਲੋਕਾਂ ਨੂੰ ਇਹ ਪ੍ਰੋਬਲਮ ਆ ਰਹੀ ਹੈ, ਇਹਨੂੰ ਇਹਨੂੰ ਸਹੀ ਕਰੋ, ਜਾਂ ਬੱਸਾਂ ਨਵੀਆਂ ਪਾ ਲਓ ਜੇ ਤੁਹਾਨੂੰ ਲੱਗਦਾ ਕਿ ਸਵਾਰੀਆਂ ਵੱਧ ਨੇ, ਜਾਂ ਕੋਈ ਹੋਰ ਮਾਡਲ ਜਿਹੜਾ ਲੈ ਕੇ ਆਓ ਤਾਂ ਕਿ ਸਾਡੇ ਬੱਚੇ ਇਹ ਖੱਜਲ ਨਾ ਹੋਣ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।